ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਾਡਾ ਬੱਚਾ ਭਵਕੀਰਤ, ਜਿਹੜਾ ਕਿ ਸਾਡੀ ਭੈਣ ਖੜੀ ਹੈ ਤਾਂ ਛੋਟਾ ਬੱਚਾ ਸੀਗਾ, ਉਹ ਦੁਬਾਰਾ ਸਹੀ ਸਲਾਮਤ ਗੁਰੂ ਦੀ ਕਿਰਪਾ ਦੇ ਨਾਲ ਘਰ ਪਹੁੰਚੇਗਾ। ਪਰਮਾਤਮਾ ਦਾ ਸ਼ੁਕਰਗੁਜ਼ਾਰ। ਔਰ ਉਸ ਤੋਂ ਬਾਅਦ ਮੈਂ ਸਾਡੀ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਮੁੱਚੀ ਪੰਜਾਬ ਪੁਲਿਸ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਬਹੁਤ ਹੀ ਇੱਕ ਵੱਡਾ ਆਪਰੇਸ਼ਨ, ਇੱਕ ਸਖਤ ਆਪਰੇਸ਼ਨ ਕਰਦੇ ਹੋਏ ਚੌਵੀ ਘੰਟਿਆਂ ਤੋਂ ਪਹਿਲਾਂ ਪਹਿਲਾਂ ਬੱਚਾ ਜਿਹੜਾ ਉਹ ਲਿਆ ਕੇ ਬੱਚੇ ਦੀ ਮਾਂ ਨੂੰ ਸੌਂਪਿਆ, ਪਰਿਵਾਰ ਨੂੰ ਸੌਂਪਿਆ। ਬਹੁਤ ਵੱਡਾ ਕੰਮ ਆ। ਪੁਰਾਣੇ ਸਮਿਆਂ ਦੇ ਅੰਦਰ ਬਹੁਤ ਸਾਰੇ ਇਸ ਤਰ੍ਹਾਂ ਦੇ ਗਲਤ ਕੰਮ ਹੋ ਜਾਂਦੇ ਸੀ, ਪਰ ਲੇਕਿਨ ਮੈਂ ਸਮਝਦਾ ਪਹਿਲੀ ਵਾਰ ਹੋਇਆਗਾ ਕਿ ਬੱਚੇ ਨੂੰ ਚੌਵੀ ਘੰਟਿਆਂ 'ਚ ਆਪਣੀ ਮਾਤਾ ਨੂੰ ਸਪੁਰਦ ਕੀਤਾ ਗਿਆ। ਬਹੁਤ ਵੱਡਾ ਕੰਮ ਹੈ। ਮੈਂ ਪੰਜਾਬ ਪੁਲਿਸ ਦਾ, ਖਾਸ ਕਰਕੇ ਸਾਡੇ ਡੀਜੀਪੀ ਸਾਹਿਬਾਨ ਦਾ, ਤਿੰਨੇ ਜਿਹੜੇ ਸਾਡੇ ਐਸਐਸਪੀ ਸਾਹਿਬਾਨ, ਐਸਐਸਪੀ ਖੰਨਾ, ਮਲੇਰਕੋਟਲਾ, ਪਟਿਆਲਾ, ਡੀਆਈਜੀ ਸਾਹਿਬਾਨ, ਇਹਨਾਂ ਸਭ ਦਾ ਧੰਨਵਾਦ। ਔਰ ਦੂਸਰਾ, ਮੈਂ ਦੇਖ ਰਿਹਾ ਸੀਗਾ ਕਿ ਜਦੋਂ ਦਾ ਬੱਚਾ ਅਗਵਾ ਹੋਇਆ, ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਪੰਜਾਬ ਪੁਲਿਸ ਦੇ ਟੱਚ ਵਿੱਚ, ਲਗਾਤਾਰ ਪਰਿਵਾਰ ਦੇ ਨਾਲ ਟੱਚ ਵਿੱਚ। ਅੱਜ ਵੀ ਉਹਨਾਂ ਨੇ ਪਰਿਵਾਰ ਨਾਲ ਗੱਲ ਕੀਤੀ ਹੈ, ਲਗਾਤਾਰ ਗੱਲਬਾਤ ਕਰ ਰਹੇ ਸੀਗੇ ਕਿ ਬਿਲਕੁਲ ਬੱਚੇ ਨੂੰ ਅਸੀਂ ਸਹੀ ਸਲਾਮਤ ਲੈ ਕੇ ਆਵਾਂਗੇ। ਉਹ ਮੈਂ ਸਮਝਦਾ ਅੱਜ ਸੱਚ ਸਾਬਤ ਹੋਈ, ਸਹੀ ਸਲਾਮਤ ਅੱਜ ਪਰਿਵਾਰ 'ਚ ਪਹੁੰਚਿਆ ਗਿਆ। ਸੋ ਦੂਸਰੇ ਪਾਸੇ ਅਪਰਾਧੀਆਂ ਨੂੰ ਬਹੁਤ ਵੱਡਾ ਸੁਨੇਹਾ ਗਾ ਕਿ ਜਿਹੜਾ ਵੀ ਕੋਈ ਕਾਨੂੰਨ ਨੂੰ ਆਪਣੇ ਹੱਥ 'ਚ ਲਊਗਾ, ਜਿਹੜਾ ਵੀ ਕਾਨੂੰਨ ਤੋੜਨ ਦਾ ਯਤਨ ਕਰੂਗਾ, ਉਹਦੇ ਨਾਲ ਸਖਤੀ ਨਾਲ ਨਜਿੱਠਿਆ ਜਾਊਗਾ, ਉਹਦੇ ਨਾਲ ਕੋਈ ਵੀ ਢਿੱਲ ਮੱਠ ਨਹੀਂ ਵਰਤੀ ਜਾਊਗੀ। ਔਰ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਨੂੰ ਕਾਇਮ ਰੱਖਣਾ ਸਾਡੀ ਪ੍ਰਾਇਮਰੀ ਤੇ ਮੁੱਢਲੀ ਜਿਹੜੀ ਆ ਉਹ ਜ਼ਿੰਮੇਵਾਰੀ ਹੈ।
ਇਤਲਾਹ ਮਿਲੀ ਹੈ ਛੇ ਵਜੇ ਤੋਂ ਲੈ ਕੇ, ਤੇ ਮੈਨੂੰ ਲੱਗਦਾ ਇਹਨਾਂ ਨੇ ਇੱਕ ਮਿੰਟ ਵੀ ਸਾਹ ਨਹੀਂ ਲਿਆ ਹੋਣਾ। ਪਰ ਉਹਦੇ ਵਿੱਚੋਂ ਵੀ ਜੇ ਕਈ ਵਾਰੀ ਅਸੀਂ ਮਿਹਨਤ ਵੀ ਕਰਦੇ ਆ ਤਾਂ ਨਤੀਜਾ ਨਹੀਂ ਨਿਕਲਦਾ, ਤੇ ਇਹਦੇ ਵਿੱਚ ਬੱਚੇ ਦਾ ਸਹੀ ਸਲਾਮਤ ਉਹਦੇ ਘਰੇ ਉਹਦੇ ਮਾਪੇ ਦੀ ਅੱਖਾਂ ਦੀ ਜਿਹੜੀ ਖੁਸ਼ੀ ਹੈ, ਉਹੀ ਸਾਡੀ ਕਾਮਯਾਬੀ। ਹਜੇ ਇਹਦੇ ਵਿੱਚ ਇਹ ਕਿਵੇਂ ਸੀ, ਕੀ ਗੱਲ ਸੀ, ਕੀ ਪਲਾਨ ਹੈ, ਕਿਉਂਕਿ ਸਮਾਂ ਹੀ ਬੜਾ ਥੋੜਾ ਮਿਲਿਆ। ਪਰ ਇਹਦੇ ਵਿੱਚ ਜਿਵੇਂ ਜਿਸ ਢੰਗ ਦੇ ਸਾਡੇ ਆਫਸਰਸ ਹੁਣ ਜਿਹੜੇ ਉਹ ਕੀਤੀ ਹੈ ਪੋਸਟਿੰਗ ਉਹਨਾਂ ਦੀਆਂ ਹੋਈਆਂ ਵੀ ਹੈ, ਤੇ ਉਹਨਾਂ ਨੂੰ ਇਹ ਲੱਗਦਾ ਵੀ ਜਿਵੇਂ ਆਪਦਾ ਬੱਚਾ ਗਵਾਚ ਗਿਆ ਸੀ। ਇਸ ਢੰਗ ਨਾਲ ਅਸੀਂ ਰਾਤ ਤੱਕ ਉਹ ਮਤਲਬ ਬਹੁਤ ਲੇਟ ਤੱਕ ਅਸੀਂ ਗੱਲ ਹੋਏ ਹੁੰਦੀ ਰਹੀ। ਜਦੋਂ ਖੰਨੇ ਹੋ ਗਿਆ, ਇਹਨਾਂ ਦੀਆਂ ਟੀਮਾਂ ਖੰਨੇ ਜਾ ਕੇ ਉੱਥੇ ਮਲੇਰਕੋਟਲਾ ਏਰੀਏ 'ਚ ਬਹਿ ਗਈਆਂ। ਐਸਐਸਪੀ ਮਲੇਰਕੋਟਲਾ ਆਪ ਸੀਸੀਟੀਵੀ ਰਾਤ ਨੂੰ ਲੋਕਾਂ ਨੂੰ ਉਠਾ ਉਠਾ ਕੇ ਸੀਸੀਟੀਵੀ ਚੈੱਕ ਕਰ ਰਿਹਾ, ਤੇ ਉਦੋਂ ਇਹੀ ਲੱਗ ਰਿਹਾ ਸੀ, ਮੈਂ ਕਿਹਾ ਵੀ ਆਪਾਂ ਲੱਭਣਾ ਵੀ ਐਵੇਂ ਹੀ ਹੈ ਜਿਵੇਂ ਆਪਦਾ ਬੱਚਾ ਗਵਾਚਿਆ।